ਇਹ ਦੋਨੋਂ ਆਈਏਐਸ ਅਫਸਰਾਂ ਦੇ ਦੌਰਾਨ, ਡਿਊਰਿੰਗ ਉਹਨਾਂ ਦੇ ਟੈਨਰ ਦੇ ਵਿੱਚ ਤਕਰੀਬਨ ਤਿੰਨ ਸੌ ਤਰਾਨਵੇਂ ਕਰੋੜ ਰੁਪਈਆ ਅੰਮ੍ਰਿਤਸਰ ਚ ਆਇਆ। ਲੇਕਿਨ ਮੈਂ ਅੱਜ ਇੱਕੋ ਹੀ ਸਵਾਲ ਪੁੱਛੂੰਗਾ ਉਹਨਾਂ ਨੂੰ ਕਿ ਉਹ ਤਿੰਨ ਸੌ ਤਰਾਨਵੇਂ ਕਰੋੜ ਰੁਪਈਆ ਕਿੱਥੇ ਲੱਗਾ ਅੰਮ੍ਰਿਤਸਰ ਦੇ ਵਿੱਚ? ਸਭ ਤੋਂ ਵੱਡੀ ਗੱਲ ਹੈ। ਲੇਕਿਨ ਮੈਂ ਇਹੋ ਚੀਜ਼ ਨੂੰ ਬੇਨਤੀ ਕਰਾਂਗਾ ਕਿ ਸੀਐਮ ਸਾਹਿਬ, ਆਪ ਜੀ ਦੀ ਨੌਲੇਜ ਦੇ ਵਿੱਚ ਸ਼ਾਇਦ ਆਈਏਐਸ ਅਫਸਰ ਤੁਹਾਡੇ ਤੱਕ ਖਬਰ ਪਹੁੰਚਣ ਨਹੀਂ ਦਿੰਦੇ, ਜਿਹੜੇ ਤੁਹਾਨੂੰ ਦੱਸਣਾ ਹੀ ਨਹੀਂ ਚਾਹੁੰਦੇ ਕਿ ਵੀ ਅਸੀਂ ਇਹ ਧਾਂਦਲੀਆਂ ਕਰਦੇ ਪਏ ਹਾਂ। ਜਦੋਂ ਮੈਂ ਰੌਲਾ ਪਾਇਆ ਧਾਂਦਲੀਆਂ ਦਾ, ਤੇ ਇਹਨਾਂ ਨੇ ਮੈਨੂੰ, ਸੰਦੀਪ ਰਿਸ਼ੀ ਨੇ ਇੱਕ ਪੰਜ ਕਰੋੜ ਦਾ ਦਾਅਵਾ ਪਾਇਆ ਮੇਰੇ ਤੇ ਕਿ ਡੈਫਾਮੇਸ਼ਨ ਪਾਈ ਕਿ ਤੂੰ ਆਪਣਾ ਮੂੰਹ ਬੰਦ ਰੱਖ ਤੇ ਚੁੱਪ ਕਰ ਜਾ, ਨਹੀਂ ਤੇ ਤੇਰੇ ਤੇ ਅਸੀਂ ਪੰਜ ਕਰੋੜ ਦਾ ਦਾਅਵਾ ਪਾਵਾਂਗੇ ਜੀ। ਤੁਸੀਂ ਦੇਖੋ ਕਿ ਇੱਕ ਸਰਕਾਰੀ ਅਫਸਰ ਇੱਕ ਆਮ ਬੰਦੇ ਨੂੰ, ਇੱਕ ਸੋਸ਼ਲ ਐਕਟਿਵਿਸਟ ਨੂੰ ਚੁੱਪ ਕਰਾਉਣ ਵਾਸਤੇ ਪੰਜ ਪੰਜ ਕਰੋੜ ਦੇ ਦਾਅਵੇ ਪਾਉਣ ਡਿਆ ਜੀ। ਤੁਸੀਂ ਇਹ ਵੇਖੋ ਜੀ। ਉਸ ਤੋਂ ਬਾਅਦ ਜੋ ਵੀ ਅਸੀਂ ਜਵਾਬ ਦਿੱਤਾ।